Can Sikh culture centre ਵੱਲੋਂ ਇਕਤਾਲੀਵਾਂ ਕਬੱਡੀ ਕੱਪ ਬਾਰਾਂ ਜੁਲਾਈ ਦਿਨ ਸ਼ਨੀਵਾਰ ਨੂੰ ਬਰੈਂਪਟਨ ਦੇ C A A centre ਪਚੱਤਰ ਪਚੱਤਰ ਕੈਨੇਡੀ ਰੋਡ ਤੇ ਕਰਵਾਇਆ ਜਾ ਰਿਹਾ ਹੈ। ਇਸ ਕਬੱਡੀ ਕੱਪ ਦਾ ਖਿੱਚ ਦਾ ਕੇਂਦਰ ਨਵੇਂ ਲਹਿੰਦੇ ਅਤੇ ਚੜ੍ਹਦੇ ਪੰਜਾਬ ਦੇ ਗੱਭਰੂ, ਜੋ ਚੋਟੀ ਦੇ ਕਬੱਡੀ ਦੇ ਖਿਡਾਰੀ ਹਨ, ਉਹਨਾਂ ਦੇ ਪੈਣਗੇ ਪੇਚੇ। ਕੱਲੀ ਕੱਲੀ ਰੇਡ ਅਤੇ ਜੱਫੇ ਦੇ ਉੱਤੇ ਗੂੰਜਣਗੀਆਂ ਤਾੜੀਆਂ। ਐਂਟਰੀ ਬਿਲਕੁਲ ਫ੍ਰੀ, ਲੰਗਰ ਗੁਰੂ ਦਾ ਅਤੁੱਟ ਵਰਤੇਗਾ। ਵਧੇਰੇ ਜਾਣਕਾਰੀ ਲਈ ਗੋਰਾ ਧਨੋਆ ਚਾਰ ਇੱਕ ਛੇ ਦੋ ਤਿੰਨ ਜ਼ੀਰੋ ਚਾਰ ਹਜ਼ਾਰ, ਸੱਤਾ ਚਾਲ ਛੇ ਚਾਰ ਸੱਤ ਨੌਂ ਪੰਜ ਪੰਜ ਸੱਤ ਛੇ ਛੇ। ਕੁੰਡੀਆਂ ਦੇ ਫਸਣਗੇ ਸਿੰਗ ਤੇ ਕੋਈ ਨਿੱਤਰੂਗੀ ਵੜੇਵੇਂ ਖਾਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। National Kabaddi Association of Ontario ਵੱਲੋਂ ਸੀਜ਼ਨ ਦੋ ਹਜ਼ਾਰ ਪੱਚੀ ਦਾ ਪਹਿਲਾ ਟੂਰਨਾਮੈਂਟ ਬਾਰਾਂ ਜੁਲਾਈ ਸੈਟਰਡੇ ਵਾਲੇ ਦਿਨ ਸੀਏ ਸੈਂਟਰ ਦੇ ਵਿੱਚ ਬਰੈਂਪਟਨ ਵਿਖੇ ਕਰਾਇਆ ਜਾ ਰਿਹਾ। ਆਪ ਸਾਰੀ ਸੰਗਤ ਨੂੰ ਬੜੀ ਖੁਸ਼ੀ ਹੋਵੇਗੀ ਕਿ ਇਹਦੇ ਵਿੱਚ ਲਹਿੰਦੇ ਪੰਜਾਬ ਦੇ ਬਹੁਤ ਤਗੜੇ ਤਗੜੇ ਤੇ ਚੜ੍ਹਦੇ ਪੰਜਾਬ ਦੇ ਬਹੁਤ ਤਗੜੇ ਤਗੜੇ ਖਿਡਾਰੀ ਪਹੁੰਚ ਰਹੇ ਆ। ਸਾਡੀਆਂ ਸਾਰੀਆਂ ਕਲੱਬਾਂ ਔਰ ਸਾਰੇ ਫੈਡਰੇਸ਼ਨ ਵੱਲੋਂ ਬਾਰਾਂ ਜੁਲਾਈ ਦੇ ਲਈ ਆਪ ਸਭ ਨੂੰ ਖੁੱਲੇ ਸੱਦੇ ਨੇ। ਮੇਰੇ ਨਾਲ ਗਿੱਲ ਸਾਹਿਬ ਨੇ, ਇਹ ਵੀ ਦੱਸਣਗੇ ਵੀ ਐਂਟਰੀ ਹੈ ਜਿਹੜੀ ਉਹ ਫ੍ਰੀ ਆ ਜਾਂ ਉਹਦੇ ਵਿੱਚ ਕਿੰਨੇ ਪੈਸੇ ਲੱਗਣਗੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕਰੇ- ਕਬੱਡੀ ਪ੍ਰੇਮੀਆਂ ਨੂੰ ਇਹ 'ਚ ਐਂਟਰੀ ਵੀ ਫ੍ਰੀ ਹੋਊਗੀ, ਗੁਰੂ ਕਾ ਲੰਗਰ ਅਟੁੱਟ ਵਰਤੇਗਾ।
ਐਂਟਰੀ ਜੋ ਕਿ ਬਿਲਕੁਲ ਫ੍ਰੀ ਆ ਔਰ ਜਿੰਨੇ ਵੀ ਬਜ਼ੁਰਗ ਆ, ਬੱਚੇ ਆ, ਸੀਏ ਸੈਂਟਰ ਜੋ ਕਿ ਸਟੀਲ ਔਰ ਕੈਨੇਡੀ ਤੇ ਸਥਿਤ ਆ, ਪੁਰਾਣਾ ਜਿਹਨੂੰ ਆਪਾਂ ਪਾਵਰ ਹੈੱਡ ਸੈਂਟਰ ਕਹਿ ਦਿੰਨੇ ਆ, ਉਹਦੇ ਵਿੱਚ ਬਹੁਤ ਤਗੜੇ ਜਿਹੜੇ ਕਬੱਡੀ ਦੇ ਮੈਚ ਤੁਹਾਨੂੰ ਦੇਖਣ ਨੂੰ ਮਿਲਣਗੇ। ਕੈਨ ਸਿੱਖ ਦਾ ਜਿਹੜਾ ਇਹ ਮੈਚ ਹੋਵੇਗਾ ਇਕਤਾਲੀਵਾਂ, ਸਾਡੇ ਨਾਲ ਕੁਝ ਕੁ ਉਹਨਾਂ ਦੇ ਮੈਂਬਰ ਨੇ ਜਿਨ੍ਹਾਂ ਨੇ ਇਕਤਾਲੀਵੀਂ ਵਾਰ, ਚਾਲੀਵੀਂ ਤੋਂ ਬਾਅਦ ਇਕਤਾਲੀਵਾਂ ਵੱਡੀ ਗੱਲ ਹੁੰਦੀ ਹੈ ਇੰਨੇ ਸਾਲਾਂ, ਚੌਥੇ ਦਹਾਕਾ ਜਿਹੜਾ ਪਾਰ ਹੋ ਗਿਆ, ਉਹ ਜਿਹੜਾ ਵੱਡਾ ਟੂਰਨਾਮੈਂਟ ਕਰਾ ਰਹੇ ਆ। ਅਸੀਂ ਸਭ ਨੂੰ ਬੇਨਤੀ ਕਰਦੇ ਆ, ਮੈਂ ਖੰਨੇ ਵਾਲੇ ਬਾਈ ਨੂੰ ਵੀ ਕਹਾਂਗਾ ਵੀ ਬੇਨਤੀ ਕਰੇ ਸੰਗਤ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਮੇਰੇ ਵੀਰ ਸੁੱਖ ਗੋਲੇ ਵਾਲੀਏ ਨੇ ਸਾਰੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਆ, ਆਪਾਂ ਨੂੰ ਪਤਾ ਵੀ ਪੰਜਾਬ ਦੇ ਵਿੱਚ ਜਿਹੜਾ ਕਬੱਡੀ ਦਾ ਸੀਜ਼ਨ ਉਹ ਸਮਾਪਤੀ ਹੋ ਕੇ ਉਸ ਤੋਂ ਬਾਅਦ ਭਾਵੇਂ ਇੰਗਲੈਂਡ ਦੀ ਗੱਲ ਆ, ਭਾਵੇਂ ਯੂਰਪ ਦੀ ਗੱਲ ਆ, ਵੱਖੋ ਵੱਖਰੀਆਂ ਕੰਟਰੀਆਂ ਦੇ ਵਿੱਚ ਹੁੰਦੀ ਹੋਈ ਕਬੱਡੀ ਜਿਹੜੀ ਉਹ ਇਸ ਟਾਈਮ ਕੈਨੇਡਾ ਦੇ ਵਿੱਚ ਆਈ ਆ। ਸਾਡੀ ਨੈਸ਼ਨਲ ਕਬੱਡੀ ਐਸੋਸੀਏਸ਼ਨ ਦੇ ਬੈਨਰ ਦੇ ਹੇਠ ਪਹਿਲਾ ਜਿਹੜਾ ਇਸ ਸੀਜ਼ਨ ਦਾ ਸਾਡੀ ਇਸ ਫੈਡਰੇਸ਼ਨ ਦਾ ਜਿਹੜਾ ਟੂਰਨਾਮੈਂਟ ਆ, ਉਹ ਬਾਰਾਂ ਜੁਲਾਈ ਨੂੰ ਸੀਏ ਸੈਂਟਰ ਦੇ ਵਿੱਚ ਜਿਹੜਾ ਕਰਵਾਇਆ ਜਾ ਰਿਹਾ ਜੀ। ਕੈਨ ਸਿੱਖ ਇੱਕ ਬਹੁਤ ਪੁਰਾਣੀ ਕਲੱਬ ਆ। ਪਿਛਲੇ ਚਾਲੀ ਸਾਲਾਂ ਤੋਂ ਇਹ ਕਲੱਬ ਜਿਹੜੀ ਹਰ ਇੱਕ ਸਾਲ ਵੱਡੇ ਮੇਲੇ ਜਿਹੜੇ ਕਰਵਾਉਣ ਦਾ ਮਾਣ ਹਾਸਲ ਹੈ ਕਲੱਬ ਨੂੰ, ਔਰ ਇਕਤਾਲੀਵਾਂ ਟੂਰਨਾਮੈਂਟ ਜਿਹੜਾ ਸਮੁੱਚੀ ਕੈਨ ਸਿੱਖ ਦੇ ਸਾਰੇ ਮੈਂਬਰ ਰਲ ਮਿਲ ਕੇ ਜਿਹੜੇ ਉਹ ਬਾਰਾਂ ਜੁਲਾਈ ਨੂੰ ਕਰਵਾ ਰਹੇ ਨੇ ਸੀਏ ਸੈਂਟਰ ਦੇ ਵਿੱਚ। ਜਿਹੜੇ ਪਲੇਅਰ, ਜਿੱਦਾਂ ਸੁਖਵੀਰ ਨੇ ਪਹਿਲਾਂ ਤੁਹਾਨੂੰ ਦੱਸਿਆ ਵੀ ਪਲੇਅਰ ਜਿਹੜੇ ਬਹੁਤ ਤਕੜੇ ਲਹਿੰਦੇ ਅਤੇ ਚੜ੍ਹਦੇ ਦੇ, ਉਸੇ ਤਰ੍ਹਾਂ ਹੀ ਇਹ ਫੈਡਰੇਸ਼ਨ ਦੀ ਹਰ ਇੱਕ ਸਾਲ ਇੱਕ ਬੜੀ ਵਧੀਆ ਵੱਡੀ ਸੋਚ ਹੁੰਦੀ ਆ ਵੀ ਆਪਾਂ ਨਵੇਂ ਖਿਡਾਰੀ ਨੇ ਜਿਹੜੇ ਉਹਨਾਂ ਨੂੰ ਵੀ ਇਸ ਫੈਡਰੇਸ਼ਨ ਦੇ ਵਿੱਚ ਮੌਕਾ ਦਈਏ, ਤੇ ਇਸੇ ਤਰ੍ਹਾਂ ਬਿਲਕੁਲ ਬੈਲੈਂਸ ਟੀਮਾਂ ਨੇ ਜਿਹੜੀਆਂ ਉਹ ਬਾਰਾਂ ਜੁਲਾਈ ਨੂੰ ਤੁਹਾਨੂੰ ਇਸ ਗਰਾਊਂਡ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਸੋ ਸਾਰੇ ਸਾਡੇ ਫੈਡਰੇਸ਼ਨ ਵੱਲੋਂ ਔਰ ਸਾਰੇ ਕੈਨ ਸਿੱਖ ਦੇ ਮੈਂਬਰਾਂ ਵੱਲੋਂ ਸਾਰਿਆਂ ਨੂੰ ਖੁੱਲਾ ਸੱਦਾ ਜੀ, ਬਾਰਾਂ ਜੁਲਾਈ ਨੂੰ ਜਰੂਰ ਤੁਸੀਂ ਹਮ ਹਮਾ ਕੇ ਇਸ ਮੇਲੇ ਦੀ ਆਨ ਅਤੇ ਸ਼ਾਨ ਦੇ ਵਿੱਚ ਵਾਧਾ ਕਰੋ। ਤੇ ਬਾਕੀ ਗਿੱਲ ਸਾਹਿਬ, ਹਾਂ, ਕਿੰਨਾ ਟਾਈਮ, ਕਿੰਨੇ ਵਜੇ? ਬਾਰਾਂ ਵਜੇ ਦਾ। ਬਾਰਾਂ ਵਜੇ ਦੇ ਕਰੀਬ ਜਿਹੜਾ ਪਹਿਲੀ ਰੇਡ ਆ ਜੀ, ਉਹ ਇਸ ਗਰਾਊਂਡ ਦੇ ਵਿੱਚ ਪਊਗੀ। ਕੋਈ ਐਂਟਰੀ ਨਹੀਂ ਹੈਗੀ, ਜਿਹੜੀ ਐਂਟਰੀ ਬਿਲਕੁਲ ਫ੍ਰੀ ਹੋਊਗੀ। ਤੇ ਗੁਰੂ ਕਾ ਲੰਗਰ ਜਿਹੜਾ ਉਹ ਗਿੱਲ ਸਾਹਿਬ ਪਹਿਲਾਂ ਵੀ ਗੱਲ ਕਰਦੇ ਸੀ ਵੀ ਉਹ ਟੁੱਟ ਵਰਤੂਗਾ ਜੀ। ਤੇ ਸ਼ੁਰੂ ਸਾਰਿਆਂ ਨੂੰ ਬੇਨਤੀ ਵੀ ਆਪੋ ਆਪਣੀ ਚਾਹੇ ਫੈਮਲੀਆਂ ਨਾਲ ਆਓ, ਚਾਹੇ ਯਾਰ ਬੇਲੀ ਇਕੱਠੇ ਹੋ ਕੇ ਕਬੱਡੀ ਦੇ ਪ੍ਰੇਮੀ ਆਓ, ਫਿਰ ਸਾਰੇ ਜਾਣੇ ਬਾਰਾਂ ਜੁਲਾਈ ਨੂੰ ਲਾਈਏ ਰੌਣਕਾਂ।